ਇਹ ਸਿੱਖਣਾ ਹੈਗਾ ਕਿ ਕਿਸੇ Wordpress Website ਦੇ ਉੱਤੇ ਅਸੀਂ ਕੋਈ ਨਵਾਂ ਮਟੀਰੀਅਲ, ਕੋਈ ਸਮੱਗਰੀ, ਕੋਈ ਲਿਖਤ ਜਿਹੜੀ ਹੈਗੀ ਆ, ਉਹ ਕਿਵੇਂ ਪੋਸਟ ਕਰਨੀ ਹੈਗੀ ਆ। ਸੋ ਉਹ ਪੋਸਟ ਕਰਨ ਦਾ ਜਿਹੜਾ ਤਰੀਕਾ ਹੈਗਾ ਆ, ਉਹ ਮੈਂ ਤੁਹਾਨੂੰ ਅੱਜ ਦੱਸੂੰਗਾ। ਸਭ ਤੋਂ ਪਹਿਲਾਂ ਆਪਾਂ ਡੈਸਕਟਾਪ ਤੇ ਜਾਂ ਜਿੱਥੇ ਵੀ ਕੰਪਿਊਟਰ 'ਚ ਆਪਣੇ Google Chrome ਪਿਆ ਹੈਗਾ, ਉਹ ਆਪਾਂ ਖੋਲ੍ਹਣਾ ਹੈਗਾ। Google Chrome ਇਸ ਤਰ੍ਹਾਂ ਆਪਣਾ ਖੁੱਲ੍ਹ ਜਾਏਗਾ ਤੇ ਸਭ ਤੋਂ ਪਹਿਲਾਂ ਆਪਾਂ ਆਪਣੀ ਵੈਬਸਾਈਟ ਦਾ ਜਿਹੜਾ ਐਡਮਿਨ ਪੈਨਲ ਆ, ਉਹ ਖੋਲਾਂਗੇ। ਐਡਮਿਨ ਪੈਨਲ ਖੋਲ੍ਹਣ ਲਈ ਸਾਨੂੰ ਕੀ ਕਰਨਾ ਪਊਗਾ? ਸਭ ਤੋਂ ਪਹਿਲਾਂ ਆਪਣੀ ਵੈਬਸਾਈਟ ਦਾ ਨਾਮ, ਜਿਹੜਾ U R L ਆ, ਪੂਰਾ ਲਿੰਕ ਹੈ, ਉਹ ਪੂਰਾ ਲਿਖਣਾ ਪਊਗਾ, ਜਿੱਦਾਂ ਮੈਂ ਇੱਥੇ ਲਿਖ ਰਿਹਾ ਲਫ਼ਜ਼ਾਂ ਦਾ ਪੁਲ ਡਾਟ ਕਾਮ। ਤੇ ਉਸ ਤੋਂ ਬਾਅਦ ਐਡਮਿਨ ਪੈਨਲ ਲਿਆਉਣ ਲਈ ਸੱਜੇ ਹੱਥ ਨੂੰ ਟੇਢੀ ਡੰਡੀ W P dash admin, ਇਹ ਉੱਥੇ ਸਾਨੂੰ ਲਿਖਣਾ ਪਊਗਾ। ਤੁਸੀਂ ਸਾਹਮਣੇ ਦੇਖ ਸਕਦੇ ਹੋ ਮੈਂ ਟਾਈਪ ਕੀਤਾ ਹੋਇਆ ਆ। ਉਸ ਤੋਂ ਬਾਅਦ ਆਪਾਂ ਇਹਨੂੰ ਐਂਟਰ ਕਰਾਂਗੇ, ਜਿਹੜਾ ਹੈਗਾ ਆ ਉਹ ਖੁੱਲ ਜਾਏਗਾ। ਲੌਗਇਨ ਪੈਨਲ ਦੇ ਵਿੱਚ ਅਲੱਗ-ਅਲੱਗ ਸਕਰੀਨ ਹੋ ਸਕਦੀ ਹੈ ਅਲੱਗ-ਅਲੱਗ ਵੈਬਸਾਈਟ ਦੀ ਲੌਗਇਨ ਪੈਨਲ ਦੀ, ਪਰ ਪ੍ਰੋਸੈਸ ਜਿਹੜਾ ਵਾ ਉਹ ਸੇਮ ਹੀ ਰਹੇਗਾ, ਅਲੱਗ-ਅਲੱਗ ਜਿਹੜਾ ਹੋ ਸਕਦਾ ਲੌਗਇਨ ਪੈਨਲ। ਸੋ ਸਭ ਤੋਂ ਪਹਿਲਾਂ ਇੱਥੇ ਮੈਂ ਆਪਣਾ ਖਾਤੇ 'ਚ ਲੌਗਇਨ ਕਰਨ ਲਈ ਇੱਥੇ ਲਫ਼ਜ਼ਾਂ ਦਾ ਪੁਲ ਐਟ ਜੀਮੇਲ ਡਾਟ ਕਾਮ ਜਿਹੜਾ ਹੈਗਾ ਆ ਆਪਣਾ ਈਮੇਲ ਐਡਰੈਸ ਆ, ਉਹ ਮੈਂ ਤੁਹਾਨੂੰ ਇੱਥੇ ਲਿਖ ਰਿਹਾ। ਉਸ ਤੋਂ ਬਾਅਦ ਮੈਂ ਆਪਣਾ ਪਾਸਵਰਡ ਟਾਈਪ ਕਰ ਰਿਹਾ ਹੈਗਾ। ਇਹ ਦੋਨੇ ਚੀਜ਼ਾਂ ਤੁਹਾਡੇ ਕੋਲੇ ਹੋਣੀਆਂ ਚਾਹੀਦੀਆਂ, ਜੋ ਤਾਂ ਉੱਪਰ ਈਮੇਲ ਐਡਰੈਸ ਤੇ ਥੱਲੇ ਆਪਣਾ ਪਾਸਵਰਡ ਜੋ ਤੁਹਾਡੇ ਕੋਲ ਹੈ ਉਹ ਭਰਨਾ ਹੈ ਤੇ ਫਿਰ ਲੌਗਇਨ ਦੇ ਉੱਤੇ ਕਲਿੱਕ ਕਰ ਦੇਣਾ ਹੈਗਾ। ਤਾਂ ਉਸ ਤੋਂ ਬਾਅਦ ਤੁਸੀਂ ਜਿਹੜਾ ਹੈਗਾ ਵਾ ਆਪਣੀ ਵੈਬਸਾਈਟ ਦੇ ਡੈਸ਼ਬੋਰਡ ਦੇ ਉੱਤੇ ਚਲੇ ਜਾਓਗੇ। ਇੰਟਰਨੈਟ ਆਪਣਾ ਅੱਗੇ ਬਹੁਤ ਸਾਰੇ ਆਪਸ਼ਨਸ ਦਿਸਣਗੇ, ਉਹਦੇ ਵਿੱਚੋਂ ਤੁਸੀਂ ਨਿਊ ਦੇ ਆਪਸ਼ਨ ਤੇ ਕਲਿੱਕ, ਇੱਥੇ ਮਾਊਸ ਲੈ ਕੇ ਜਾਣਾ, ਨਿਊ ਦਾ ਆਪਸ਼ਨ ਇੱਥੇ ਤੁਹਾਨੂੰ ਨਜ਼ਰ ਆ ਰਿਹਾ ਹੈਗਾ ਆ, ਇੱਥੇ ਨਿਊ ਲਿਖਿਆ ਹੋਇਆ ਦੇਖੋ। ਉਸ ਤੋਂ ਬਾਅਦ ਤੁਸੀਂ ਪੋਸਟ ਦੇ ਉੱਤੇ ਜਿਹੜਾ ਹੈਗਾ ਆ ਨਿਊ ਦੇ ਉੱਤੇ ਕਲਿੱਕ ਕਰਨਾ ਹੈਗਾ ਆ, ਤਾਂ ਪੋਸਟ ਦੇ ਉੱਤੇ ਤੁਸੀਂ ਕਲਿੱਕ ਕਰਨਾ ਆ। ਨਵੀਂ ਕੋਈ ਵੀ ਨਵੀਂ ਸਮੱਗਰੀ ਪਾਉਣੀ ਹੈ ਤਾਂ ਆਪਾਂ ਉਹਨੂੰ ਪੋਸਟ ਦੇ ਵਿੱਚ ਪਾਵਾਂਗੇ। ਨਿਊ ਪੋਸਟ ਦੇ ਉੱਤੇ ਕਲਿੱਕ ਕਰਾਂਗੇ। ਉਸ ਤੋਂ ਬਾਅਦ ਇੰਟਰਨੈਟ ਥੋੜ੍ਹਾ ਜਿਹਾ ਆਪਣਾ ਸਮਸਟ ਦਾ ਜਿਹੜਾ ਖਾਨਾ ਹੈਗਾ ਉਹ ਖੁੱਲ ਚੁੱਕਾ ਹੈਗਾ। ਸੋ ਇੱਥੇ ਸਭ ਤੋਂ ਪਹਿਲਾਂ ਆਪਣਾ ਟਾਈਟਲ ਆਪਾਂ ਲਿਖਾਂਗੇ। ਮੈਂ ਇੱਥੇ ਟਾਈਟਲ ਲਿਖ ਰਿਹਾ ਹੈਗਾ ਟੈਸਟ ਪੋਸਟ। ਤੁਸੀਂ ਪੰਜਾਬੀ ਦੇ ਵਿੱਚ ਇੱਥੇ ਯੂਨੀਕੋਡ ਪੰਜਾਬੀ ਜਿਹੜੀ ਹੈਗੀ ਹੈ ਚੱਲੇਗੀ। ਜੇਕਰ ਤੁਸੀਂ ਸਿੱਧਾ ਯੂਨੀਕੋਡ ਟਾਈਪ ਕਰਨਾ ਨਹੀਂ ਜਾਣਦੇ ਜਾਂ ਤੁਹਾਨੂੰ ਕੋਈ ਦਿੱਕਤ ਹੈਗੀ ਹੈ, ਤਾਂ ਤੁਸੀਂ ਪਹਿਲਾਂ ਤੋਂ ਜਿਹੜਾ ਟਾਈਪ ਕੀਤਾ ਹੋਇਆ ਮਟੀਰੀਅਲ ਆ ਯੂਨੀਕੋਡ ਦੇ ਵਿੱਚ, ਤੁਸੀਂ ਕਿਸੇ ਤੋਂ ਕਰਾਇਆ ਆ ਜਾਂ ਤੁਸੀਂ ਕਿਸੇ ਫਾਈਲ 'ਚ, ਵਰਡ ਫਾਈਲ 'ਚ ਸੇਵ ਕਰਕੇ ਰੱਖਿਆ ਹੋਇਆ, ਉਹ ਤੁਸੀਂ ਇੱਥੇ ਕਾਪੀ ਪੇਸਟ ਕਰ ਸਕਦੇ ਹੋ। ਸੋ ਸਭ ਤੋਂ ਪਹਿਲਾਂ ਉੱਪਰ ਜਿੱਥੇ ਐਡ ਟਾਈਟਲ ਤੁਹਾਡੇ ਨਜ਼ਰ ਆ ਰਿਹਾ ਹੈ, ਇੱਥੇ ਆਪਾਂ ਜਿਹੜੀ ਵੀ ਆਪਣੀ ਲਿਖਤ ਵਾ ਜਾਂ ਜਿਹੜੀ ਵੀ ਆਪਣੀ ਪੋਸਟ ਆ, ਜਿਹੜਾ ਹੈਡਿੰਗ ਆ, ਉਹਦਾ ਜਿਹੜਾ ਟਾਈਟਲ ਆ, ਮੰਨ ਲਓ ਆਪਾਂ ਕੋਈ ਕਹਾਣੀ ਪੋਸਟ ਕਰਨੀ ਹੈ ਤਾਂ ਕਹਾਣੀ ਦਾ ਜੋ ਸਿਰਲੇਖ ਆ, ਕਵਿਤਾ ਦਾ ਕੋਈ ਸਿਰਲੇਖ ਆ, ਉਹ ਇੱਥੇ ਆਪਾਂ ਲਿਖਣਾ। ਮੈਂ ਇਹਦਾ ਨਾਮ ਟੈਸਟ ਪੋਸਟ, ਇਹਦਾ ਸਿਰਲੇਖ ਜਿਹੜਾ ਹੈਗਾ ਉਹ ਮੈਂ ਲਿਖ ਰਿਹਾ ਹੈਗਾ ਆ। ਉਸ ਤੋਂ ਬਾਅਦ ਜਿਹੜਾ ਹੈਗਾ ਤੁਸੀਂ ਆਪਣਾ ਮਟੀਰੀਅਲ ਜਿਹੜਾ ਹੈਗਾ ਇੱਥੇ ਟਾਈਪ ਕਰ ਦੇਣਾ ਜਾਂ ਪੇਸਟ ਕਰ ਦੇਣਾ ਹੈਗਾ ਆ। ਮੈਂ ਇੱਥੇ ਕੁਝ ਟਾਈਪ ਕਰਦਾ, ਇਹ ਟੈਸਟ ਪੋਸਟ ਹੈ। ਸੋ ਮੈਂ ਇਹ ਇਸੇ ਲਾਈਨ ਨੂੰ ਕਾਪੀ ਕਰ ਰਿਹਾ ਹੈਗਾ ਤੇ ਕਈ ਵਾਰੀ ਜਿਹੜੀ ਆ ਪੇਸਟ ਕਰਾਂਗਾ, ਸਿਰਫ ਤੁਹਾਡੀ ਜਾਣਕਾਰੀ ਲਈ, ਤੁਹਾਨੂੰ ਸਮਝਾਉਣ ਦੇ ਲਈ। ਇਹ ਇੱਥੇ ਇਹ ਇੱਥੇ ਇੱਕ ਤੁਸੀਂ ਮੰਨ ਲਓ ਪੂਰੀ, ਚਾਹੇ ਜਿੰਨੇ ਮਰਜ਼ੀ ਪੇਜਾਂ ਦੀ ਹੋਵੇ, ਤੁਸੀਂ ਵਰਡ ਦੇ ਵਿੱਚ ਜਾਂ ਕਿਤੇ ਵੀ ਤੁਹਾਡੇ ਕੋਲ ਟਾਈਪ ਹੋ ਕੇ ਆਈ ਆ, ਯੂਨੀਕੋਡ ਦੇ ਵਿੱਚ ਟਾਈਪ ਹੋ ਕੇ ਆਈ ਆ, ਉਹ ਤੁਸੀਂ ਇੱਥੇ ਸਿੱਧੀ ਕਾਪੀ ਐਂਡ ਪੇਸਟ ਜਿਹੜੀ ਆ ਉਹ ਕਰ ਦੇਣੀ ਆ। ਸੋ ਇਹ ਤੁਹਾਡਾ ਜਿਹੜਾ ਮਟੀਰੀਅਲ ਆ ਉਹ ਤਿਆਰ ਹੋ ਗਿਆ ਆ। ਇੱਕ ਇੱਥੇ ਖਾਸ ਚੀਜ਼, ਮੰਨ ਲਓ ਕੋਈ ਤਸਵੀਰ ਪਾਉਣੀ ਹੈਗੀ ਆ ਇਹਦੇ ਵਿੱਚ, ਤਾਂ ਤੁਸੀਂ ਖਾਲੀ ਜਗ੍ਹਾ ਦੇ ਉੱਤੇ ਜਿਹੜਾ ਹੈਗਾ ਆਪਣਾ ਮਾਊਸ ਜਿਹੜਾ ਲੈ ਕੇ ਜਾਣਾ ਹੈਗਾ, ਜਾਂ ਤੁਸੀਂ ਇੱਥੇ ਐਂਟਰ ਕਰੋਗੇ ਅਖੀਰਲੀ ਲਾਈਨ ਤੇ, ਤੇ ਇੱਥੇ ਤੁਸੀਂ ਦੇਖੋਗੇ ਇਹ ਇੱਥੇ ਆ ਪਲੱਸ ਦਾ ਸਾਈਨ ਆ ਰਿਹਾ ਹੈਗਾ ਆ, ਜਾਂ ਤੁਸੀਂ ਕਿਤੇ ਵੀ ਲੈ ਕੇ ਜਾਓਗੇ ਆਪਣਾ ਮਾਊਸ ਦਾ ਪੁਆਇੰਟਰ ਤਾਂ ਉੱਥੇ ਇਸ ਤਰ੍ਹਾਂ ਨੀਲੇ ਰੰਗ ਦਾ ਪਲੱਸ ਦਾ ਸਾਈਨ ਆ ਜਾਏਗਾ। ਉਹਦੇ ਉੱਤੇ ਤੁਸੀਂ ਕਲਿੱਕ ਕਰਨਾ ਹੈਗਾ ਤੇ ਇਹਦੇ ਵਿੱਚੋਂ ਤੁਸੀਂ ਇਮੇਜ ਇਮੇਜ ਬਟਨ ਜਿਹੜਾ ਹੈਗਾ ਚੁਣ ਲੈਣਾ ਹੈਗਾ ਆ। ਸੋ ਹੁਣ ਇਹਦੇ ਵਿੱਚ ਤੁਹਾਡੇ ਕੋਲ ਆਪਸ਼ਨ ਆਣਗੇ। ਜੇਕਰ ਤੁਸੀਂ ਪਹਿਲਾਂ ਤੋਂ ਕੋਈ ਫੋਟੋ ਅਪਲੋਡ ਕੀਤੀ ਹੋਈ ਆ ਤਾਂ ਫਿਰ ਤੁਹਾਨੂੰ ਅਪਲੋਡ ਕਰਨ ਦੀ ਲੋੜ ਨਹੀਂ ਆ, ਪਰ ਜੇ ਤੁਸੀਂ ਕੋਈ ਨਵੀਂ ਫੋਟੋ ਅਪਲੋਡ ਕਰਨੀ ਆ ਜਿਹੜੀ ਪਹਿਲਾਂ ਤੋਂ ਤੁਹਾਡੀ ਵੈਬਸਾਈਟ ਤੇ ਨਹੀਂ ਹੈਗੀ, ਤਾਂ ਤੁਸੀਂ ਅਪਲੋਡ ਬਟਨ ਤੇ ਕਲਿੱਕ ਕਰੋਗੇ ਤੇ ਆਪਣੇ ਕੰਪਿਊਟਰ ਚੋਂ ਲੱਭ ਕੇ ਉਹ ਫੋਟੋ ਜਿਹੜੀ ਆ ਇੱਥੇ ਲੈ ਆਉਂਗੇ। ਮੈਂ ਦੂਸਰਾ ਆਪਸ਼ਨ ਯੂਜ਼ ਕਰ ਰਿਹਾ ਹੈਗਾ, ਜੇ ਆਪ ਜਿਹੜੀ ਫੋਟੋ ਪਹਿਲਾਂ ਤੋਂ ਅਪਲੋਡ ਆ ਆਪਾਂ ਉਹਨੂੰ ਯੂਜ਼ ਕਰਾਂਗੇ। ਇੱਥੇ ਸਿਲੈਕਟ ਇਮੇਜ ਕਲਿੱਕ ਕਰਾਂਗੇ, ਮੀਡੀਆ ਲਾਇਬ੍ਰੇਰੀ ਤੇ ਕਲਿੱਕ ਕਰਾਂਗੇ ਤੇ ਸਾਡੀਆਂ ਜਿਹੜੀਆਂ ਪਹਿਲਾਂ ਤੋਂ ਇੱਥੇ ਕੁਝ ਫੋਟੋਜ਼ ਜਿਹੜੀਆਂ ਨੇ ਸਾਡੇ ਕੋਲ ਅਪਲੋਡ ਹੋਈਆਂ ਹੋਈਆਂ ਨੇ, ਆਪਾਂ ਉਹ ਇੱਥੇ ਲੈ ਲਾਂਗੇ। ਸੋ ਮੈਂ ਇੱਥੇ ਕਲਿੱਕ ਕਰ ਰਿਹਾ ਹੈਗਾ, ਇਹ ਇੱਕ ਤਸਵੀਰ ਆ ਜਿਹੜੀ ਮੈਂ ਇਹਦੇ ਨਾਲ ਲਾਉਣੀ ਚਾਹੁੰਦਾ। ਇੱਥੇ ਮੈਂ ਟਿਕ ਕਲਿੱਕ ਕੀਤਾ ਤਾਂ ਠੀਕਾ ਲੱਗ ਗਿਆ ਇੱਥੇ ਫੋਟੋ ਦੇ ਉੱਤੇ। ਉਸ ਤੋਂ ਬਾਅਦ ਮੈਂ ਇੱਥੇ ਸਿਲੈਕਟ ਬਟਨ ਦੱਬਾਂਗਾ ਤਾਂ ਇਹ ਫੋਟੋ ਜਿਹੜੀ ਆ ਮੇਰੇ ਇੱਥੇ ਆ ਜਾਏਗੀ। ਹੁਣ ਇਹ ਤੁਸੀਂ ਫੋਟੋ ਨੂੰ ਵੱਡਾ ਕਰਨਾ ਹੈਗਾ ਤਾਂ ਤੁਸੀਂ ਆ ਥੱਲੇ ਇਹਦੇ ਆ ਬਟਨ ਆ ਰਿਹਾ ਹੈਗਾ, ਇਹਨੂੰ ਇਦਾਂ ਕਰਕੇ ਵੱਡਾ ਕਰ ਸਕਦੇ ਹੋ। ਜੇ ਉਹ ਥੱਲੇ ਨੂੰ ਖਿੱਚੋਗੇ ਤੇ ਵੱਡੀ ਹੋ ਜਾਏਗੀ, ਜੇ ਉੱਪਰ ਨੂੰ ਕਰੋਗੇ ਤੇ ਛੋਟੀ ਹੋ ਜਾਏਗੀ। ਸੋ ਇਸ ਤਰ੍ਹਾਂ ਤੁਸੀਂ ਫੋਟੋ ਇਨਸਰਟ ਕਰ ਸਕਦੇ ਹੈਗੇ ਹੋ। ਇਸੇ ਤਰ੍ਹਾਂ ਤੁਸੀਂ ਇਹਦੇ ਵਿੱਚ ਕੋਈ ਫਾਈਲ ਪਾਣੀ ਹੈ, ਮੰਨ ਲਓ ਕੋਈ ਪੀਡੀਐਫ ਪਾਣੀ ਹੈਗੀ ਆ, ਠੀਕ ਇਸੇ ਤਰ੍ਹਾਂ ਤੁਸੀਂ ਪਲੱਸ ਤੇ ਕਲਿੱਕ ਕਰਨਾ ਹੈਗਾ ਆ। ਤੁਸੀਂ ਇਹ ਡੱਬਾ ਖੁੱਲੇਗਾ, ਇਹਦੇ ਵਿੱਚੋਂ ਫਾਈਲ ਦਾ ਆਪਸ਼ਨ ਲੱਭਣਾ ਹੈਗਾ ਆ, ਫਾਈਲ ਦਾ ਆਪਸ਼ਨ ਲੱਭਣਾ ਹੈਗਾ ਆ। ਇਹਦੇ ਵਿੱਚ ਫਾਈਲ ਤੇ ਕਲਿੱਕ ਕਰੋਗੇ ਤਾਂ ਇਹਦੇ ਵਿੱਚ ਤੁਸੀਂ ਮੀਡੀਆ ਲਾਇਬ੍ਰੇਰੀ ਦੇ ਵਿੱਚ ਜਾਓਗੇ। ਜੇ ਤੁਹਾਡੇ ਕੋਲ ਇੱਥੇ ਪਹਿਲਾਂ ਤੋਂ ਕੋਈ ਫਾਈਲ ਪਈ ਹੈਗੀ ਆ, ਪੀਡੀਐਫ ਦੀ ਫਾਈਲ ਪਈ ਆ, ਉਹ ਤੁਸੀਂ ਪਾ ਸਕਦੇ ਹੈਗੇ ਹੋ, ਜਾਂ ਫਿਰ ਤੁਸੀਂ ਜਿਹੜੀ ਆ ਇੱਥੇ ਸਿਲੈਕਟ ਅਪਲੋਡ ਦੇ ਆਪਸ਼ਨ ਤੇ ਜਾ ਕੇ ਤੁਸੀਂ ਕੋਈ ਵੀ ਫਾਈਲ ਜਿਹੜੀ ਆ ਉਹ ਕਲਿੱਕ ਕਰਕੇ ਇੱਥੇ ਅਪਲੋਡ ਕਰ ਸਕਦੇ ਹੈਗੇ ਹੋ। ਸੋ ਫਿਲਹਾਲ ਮੈਂ ਇੱਥੇ ਅਪਲੋਡ ਦਾ ਜਦੋਂ ਆਪਸ਼ਨ ਦਬਦਾ ਤਾਂ ਕੋਈ ਫਾਈਲ ਕਰ ਸਕਦੇ ਹੋ, ਕੋਈ ਵੀ ਫਾਈਲ ਤੁਸੀਂ ਚੁਣ ਸਕਦੇ ਹੈਗੇ ਹੋ। ਸੋ ਇਸ ਤਰ੍ਹਾਂ ਮੈਂ ਇੱਥੇ ਮੀਡੀਆ ਲਾਇਬ੍ਰੇਰੀ 'ਚ ਇੱਥੇ ਫਾਈਲ ਦੇ ਬਜਾਏ ਵੀ ਇੱਥੇ ਵੀ ਇੱਕ ਫੋਟੋ ਹੀ ਜਿਹੜੀ ਹੈਗੀ ਆ ਉਹ ਪਾ ਰਿਹਾ ਹੈਗਾ ਆ।
ਠੀਕ ਆ। ਪਰ ਇਹਦੀ ਜਗ੍ਹਾ ਤੇ ਤੁਸੀਂ ਜਿਹੜੀ ਆ ਤੁਸੀਂ ਕੋਈ ਵੀ ਜਿਹੜੀ ਚੀਜ਼ ਆ, ਫਾਈਲ ਕੋਈ ਵੀ ਲੈ ਸਕਦੇ ਹੋ, ਪੀਡੀਐਫ ਫਾਈਲ ਵੀ ਹੋ ਸਕਦੀ ਆ। ਉਸ ਤੋਂ ਬਾਅਦ ਤੁਸੀਂ ਕੁਝ ਨਹੀਂ ਕਰਨਾ ਹੈਗਾ, ਤੁਹਾਡੀ ਜਿਹੜੀ ਪੋਸਟ ਆ ਉਹ ਤਿਆਰ ਆ। ਜੇ ਤੁਸੀਂ ਕੋਈ ਪ੍ਰੂਫ ਰੀਡਿੰਗ ਵਗੈਰਾ ਕਰਨੀ ਆ, ਤੁਸੀਂ ਇੱਥੇ ਕਰ ਸਕਦੇ ਹੋ, ਪਰ ਉਸ ਤੋਂ ਇਲਾਵਾ ਤੁਹਾਨੂੰ ਕੁਝ ਕਰਨ ਦੀ ਲੋੜ ਨਹੀਂ ਹੈਗੀ। ਤੁਸੀਂ ਇੱਥੇ ਪਬਲਿਸ਼ ਕਰਨਾ ਹੈਗਾ ਆ ਤੇ ਜਿਹੜੀ ਤੁਹਾਡੀ ਪੋਸਟ ਆ ਜਾਂ ਤੁਹਾਡਾ ਜਿਹੜਾ ਮੈਟਰ ਆ, ਇੱਥੇ ਪਬਲਿਸ਼ ਦੱਬੋਗੇ ਤਾਂ ਉਹ ਤੁਹਾਡਾ ਜਿਹੜਾ ਆ ਉਹ ਛਪ ਜਾਏਗਾ। ਉਹ ਪਬਲਿਸ਼ ਤੋਂ ਬਾਅਦ ਇਹ ਆਪਸ਼ਨ ਖੁੱਲੇਗਾ, ਇੱਧਰ ਵੀ ਤੁਸੀਂ ਕਲਿੱਕ ਕਰ ਦੇਣਾ ਆ, ਇਹ ਅਪਡੇਟਿੰਗ ਦਾ ਆਪਸ਼ਨ ਸ਼ੋ ਕਰੇਗਾ ਤੇ ਉਸ ਤੋਂ ਬਾਅਦ ਤੁਹਾਡੀ ਪੋਸਟ ਜਿਹੜੀ ਆ ਉਹ ਤਿਆਰ ਹੋ ਚੁੱਕੀ ਆ। ਇੱਥੇ ਤੁਸੀਂ ਵਿਊ ਪੋਸਟ ਤੇ ਕਲਿੱਕ ਕਰਕੇ ਜਾਂ ਇੱਥੇ ਥੱਲੇ ਵੀ ਵਿਊ ਪੋਸਟ ਦਾ ਆਪਸ਼ਨ ਆ ਰਿਹਾ, ਤੁਸੀਂ ਦੇਖ ਸਕਦੇ ਹੋ, ਜਾਂ ਇੱਥੇ ਵਿਊ ਪੋਸਟ ਦਾ ਆਪਸ਼ਨ ਆ ਰਿਹਾ ਹੈਗਾ, ਤੁਸੀਂ ਦੇਖ ਸਕਦੇ ਹੋ। ਜਦੋਂ ਤੁਸੀਂ ਵਿਊ ਪੋਸਟ ਤੇ ਕਲਿੱਕ ਕਰੋਗੇ ਤਾਂ ਤੁਹਾਡੀ ਮੇਨ ਵੈਬਸਾਈਟ ਦੇ ਉੱਤੇ ਜਿਹੜੀ ਤੁਹਾਡੀ ਇਹ ਪੋਸਟ ਆ ਉਹ ਨਜ਼ਰ ਆ ਜਾਏਗੀ। ਦੇਖੋ, ਉੱਪਰ ਆਪਣਾ ਹੈਡਿੰਗ ਆ ਰਿਹਾ ਟੈਸਟ ਪੋਸਟ ਤੇ ਥੱਲੇ ਇਹ ਜੋ ਮੈਟਰ ਆ ਉਹ ਲਿਖਿਆ ਹੋਇਆ ਉਹ ਨਜ਼ਰ ਆ ਰਿਹਾ, ਥੱਲੇ ਆਪਾਂ ਫੋਟੋ ਲਗਾਈ ਸੀ ਉਹ ਨਜ਼ਰ ਆ ਜਾਏਗੀ। ਜੇ ਆਪਾਂ ਇਹਦੇ ਅੰਦਰ ਕੋਈ ਫਾਈਲ ਪਾਈ ਹੋਏਗੀ ਤਾਂ ਉਹ ਫਾਈਲ ਵੀ ਜਿਹੜੀ ਆ ਉਹ ਇਹਦੇ ਥੱਲੇ ਨਜ਼ਰ ਆ ਜਾਏਗੀ। ਸੋ ਇਸ ਤਰ੍ਹਾਂ ਤੁਸੀਂ ਆਪਣੀ WordPress website ਦੇ ਉੱਤੇ ਕੋਈ ਵੀ ਜਿਹੜੀ ਨਵਾਂ ਮਟੀਰੀਅਲ ਜਿਹੜਾ ਹੈਗਾ ਅਪਲੋਡ, ਕੋਈ ਵੀ ਅਪਲੋਡਿੰਗ, ਕਿਸੇ ਵੀ ਤਰ੍ਹਾਂ ਦੀ ਅਪਲੋਡਿੰਗ ਜਿਹੜੀ ਆ ਉਹ ਤੁਸੀਂ ਕਰ ਸਕਦੇ ਹੋ। ਫਿਲਹਾਲ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਕੁਝ ਹੋਰ ਟਿਪਸ ਵੈਬਸਾਈਟ ਨੂੰ ਚਲਾਉਣ ਬਾਰੇ ਕਿਸੇ ਹੋਰ ਵੀਡੀਓ ਦੇ ਵਿੱਚ ਲੈ ਕੇ ਆਵਾਂਗਾ। ਤਦ ਤੱਕ ਲਈ ਦਿਓ ਇਜਾਜ਼ਤ, ਜੁੜੇ ਰਹੋ ਇਸ ਚੈਨਲ ਦੇ ਨਾਲ ਤਾਂ ਕਿ ਤੁਹਾਨੂੰ ਪੰਜਾਬੀ ਦੇ ਵਿੱਚ ਇੰਟਰਨੈਟ ਤੇ ਵੈਬਸਾਈਟਸ ਨੂੰ ਚਲਾਉਣ ਦੀਆਂ ਵਧੀਆ ਵਧੀਆ ਟਿਪਸ ਜਿਹੜੀਆਂ ਹੈਗੀਆਂ ਆ ਉਹ ਤੁਹਾਨੂੰ ਮਿਲਦੀਆਂ ਰਹੇ। ਬਹੁਤ ਬਹੁਤ ਧੰਨਵਾਦ।